ਕਿੱਦਾਂ ਦੇ ਹਾਲਾਤ ਸੀ ਭੈਣ?
ਬਹੁਤ ਖਰਾਬ ਸੀ ਬਸ।
ਬਹੁਤ ਜ਼ਿਆਦਾ ਖਰਾਬ ਸੀ। ਇਹਨਾਂ ਨੂੰ ਕੋਈ ਪਤਾ ਨਹੀਂ ਕਿੰਨਾ ਮੂੰਹ ਅੱਡਿਆ ਸੀ ਇਹਨਾਂ ਦਾ।
ਕਾਫੀ ਮੂੰਹ ਅੱਡਿਆ ਹੋਇਆ ਸੀ, ਪਰ ਅਸੀਂ ਬੜੇ ਪਰੇਸ਼ਾਨ ਜਿਹੇ ਬੈਠੇ ਸੀ।
ਦੋਨੋਂ ਜਣੀਆਂ ਸੋਚ ਰਹੀਆਂ, ਜਾਈਏ ਕਿੱਥੇ, ਕਿਹਨੂੰ ਦੱਸੀਏ? ਡਾਕਟਰਾਂ ਕੋਲ ਵੀ ਗਈਆਂ, ਜਿੱਧਰ ਕਹਿੰਦੇ ਉੱਧਰ ਚੁੱਕ ਕੇ ਵੀ ਲੈ ਜਾਂਦੇ ਸੀ। ਮੈਂ ਇੱਕੋ ਗੱਲ ਕਹੀ, ਕੀ ਕਿਹਾ ਸੀ? ਪਾਣੀ ਲਿਓ, ਤੇਲ ਲਿਓ।
ਤੇਲ ਲਿਓ।
ਤੇ ਕੀ ਕੀਤਾ?
ਦੁਆ ਕਰਕੇ ਤੇਲ ਦਿੱਤਾ, ਲਾਇਆ ਤੇ ਜਲ ਪਿਆ ਤੇ ਥੋੜਾ ਫਰਕ ਪਿਆ ਬਾਅਦ ਵਿੱਚ।
ਆਮੀਨ ਤੇ ਬੋਲ ਦੋ, ਆਮੀਨ ਤੇ ਬੋਲ ਦੋ। ਇਹ ਰੋ ਰਹੀ ਸੀ, ਮੈਂ ਕਿਹਾ ਰੋਣਾ ਨਹੀਂ ਦੋਵਾਂ ਨੇ, ਕੁਛ ਨਹੀਂ ਕਰਨਾ। ਇਹ ਜਲ ਲੰਮੇ ਪਏ ਦੇ ਮੂੰਹ ਦੇ ਵਿੱਚ ਧੋ ਕੇ ਪਾਈ ਜਾਓ, ਕਿਉਂਕਿ ਬਾਣੀ 'ਚ ਲਿਖਿਆ, ਮੈਂ ਤੈਨੂੰ ਉਹ ਜਲ ਦਾ ਸੋਤਾ ਦਵਾਂਗਾ ਜਿਹੜਾ ਕਦੀ ਜ਼ਿੰਦਗੀ 'ਚੋਂ ਖਤਮ ਆਮੀਨ ਬੋਲੋ।
ਨਹੀਂ ਹੋਵੇਗਾ।
ਔਰ ਪਰਮੇਸ਼ਰ ਨੇ ਉਸੇ ਹਫ਼ਤੇ ਦੇ ਵਿੱਚ ਕੀ ਕੀਤਾ ਭੈਣ?
ਠੀਕ ਕਰਤਾ ਜੀ।
ਆਮੀਨ ਬੋਲੋ। ਅੱਜ ਘੱਟ ਤੋਂ ਘੱਟ ਵੀ ਗੱਲ ਨੂੰ ਸਾਲ ਹੋ ਗਿਆ।
ਹਾਂਜੀ।
ਅੱਜ ਖੁਦਾ, ਭਾਈ ਕਾਲੇ, ਤੈਨੂੰ ਲੰਬੀ ਉਮਰ ਦੇ, ਜਿੰਦਾ ਰਹੇ ਔਰ ਖੁਦਾ ਤੈਨੂੰ ਤੰਦਰੁਸਤੀ ਦੇ, ਮੈਂ ਤੇ ਇਹੀ ਮੰਗਾਂਗਾ। ਮੇਰਾ ਕੰਮ ਕਰਮ ਇਹੀ ਆ, ਤੰਦਰੁਸਤੀ ਦੇ, ਖੁਦਾ ਬਰਕਤ ਦੇ। ਆਮੀਨ। ਕਿਉਂ? ਜਦੋਂ ਖੁਦਾ ਤੁਹਾਡੇ ਤੇ ਤਰਸ ਕਰੇਗਾ ਨਾ, ਤੇ ਬਿਮਾਰੀ ਤੁਹਾਡੀ ਭਾਵੇਂ ਜਿੰਨੀ ਮਰਜ਼ੀ ਲੰਬੀ ਹੋਏ, ਦੁੱਖ ਜਿੰਨਾ ਮਰਜ਼ੀ ਪਰੇਸ਼ਾਨ ਵਾਲਾ ਹੋਵੇ, ਬੇਚੈਨੀ ਜਿੰਨੀ ਮਰਜ਼ੀ ਵੱਡੀ ਹੋਵੇ, ਜਿੱਦਣ ਯਿਸੂ ਨੇ ਤਰਸ ਖਾਧਾ, ਉਹ ਮੈਂ ਨਹੀਂ ਖਾਧਾ। ਕਿਹਨੇ ਤਰਸ ਖਾਧਾ ਭਾਈ ਤੇ? ਅਗਰ ਇਹ ਅੱਜ ਜਿੰਦੇ ਆ ਤੇ ਯਹੋਵਾ ਦੇ ਘਰ ਬੈਠੇ ਆ। ਹਾਲੇਲੂਇਆ, ਹਾਲੇਲੂਇਆ। ਤੁਸੀਂ ਇਹ ਦੁਆ ਕਰਿਆ ਕਰੋ ਆਪਣੇ ਸ਼ਹਿਰ ਦੇ, ਆਪਣੇ ਇਲਾਕੇ ਦੇ ਲਈ ਕਿ ਸਾਡੇ ਲੋਕ ਠੀਕ ਰਹਿਣ। ਆਮੀਨ। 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 ਕਿਉਂਕਿ ਪਤਾ ਨਹੀਂ ਸਾਹ ਦਾ ਕਦੋਂ ਚਲੇ ਜਾਣਾ, ਸਾਹ ਦਾ ਕੋਈ ਪਤਾ ਨਹੀਂ। ਪਰ ਇਹ ਬੰਦਾ ਆਪਣੀ ਮੁਸੀਬਤ ਨਾਲ ਜੂਝ ਰਿਹਾ ਸੀ, ਆਪਣੀਆਂ ਪੀੜਾਂ 'ਚ ਮਰ ਰਿਹਾ ਸੀ। ਇਹ ਗੱਲ ਸੌਖੀ ਨਹੀਂ ਕਹਿਣੀ ਕਿ ਮੇਰਾ ਇੱਥੇ ਕੋਈ ਨਹੀਂ। ਇਹ ਗੱਲ ਬੜੀ ਔਖੀ ਆ, ਮੇਰਾ ਇੱਥੇ ਕੋਈ ਨਹੀਂ, ਪਰ ਇੱਕ ਹੈ, ਨਾ ਡਰ, ਨਾ ਘਬਰਾ, ਮੈਂ ਤੇਰਾ ਪਰਮੇਸ਼ਰ ਆਂ, ਮੈਂ ਤੇਰੇ ਅੰਗ ਸੰਗ ਆਂ, ਮੈਂ ਤੇਰੀ ਸਹਾਇਤਾ ਕਰਾਂਗਾ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਨਾਲ ਉੱਚੀ ਬੋਲੋ।
ਸੰਭਾਲਾਂਗਾ।
ਤੇ ਕਿਹਨੇ ਸੰਭਾਲਿਆ? ਕਿਹਨੇ ਸੰਭਾਲਿਆ? ਬੋਲੋ ਕਿਹਨੇ? ਉਹਦੇ ਸੱਜੇ, ਉਹਦੇ ਸੱਜੇ ਹੱਥ ਨੇ। ਉਹਦਾ ਸੱਜਾ ਹੱਥ ਇੰਨਾ ਛੋਟਾ ਨਹੀਂ, ਭਲਾ ਤੁਹਾਨੂੰ ਨਾ ਬਚਾਏ। ਜੇ ਇਸ ਬੰਦੇ ਨੂੰ, 38 ਸਾਲ ਦੇ ਅਧਰੰਗੀ ਨੂੰ ਬਚਾ ਸਕਦਾ ਏ, ਤੇ ਤੁਸੀਂ ਤੇ ਮੈਂ ਨਿੱਕੇ ਨਿੱਕੇ ਬਿਮਾਰ ਆ, ਬਹੁਤ ਵੱਡੇ ਬਿਮਾਰ ਨਹੀਂ ਆ। ਇਸ ਤੋਂ ਵੱਡਾ ਰੋਗ ਕਿਸੇ ਦਾ ਨਹੀਂ ਆ, ਇਸ ਤੋਂ ਵੱਡਾ ਦੁੱਖ ਕਿਸੇ ਦਾ ਨਹੀਂ ਆ, ਇਸ ਤੋਂ ਵੱਡੀ ਮੁਸੀਬਤ ਕਿਸੇ ਦੀ ਨਹੀਂ ਆ। ਪਰ ਇਹਨੂੰ ਹੌਸਲਾ ਕੌਣ ਦੇਣ ਡਿਆ ਸੀ ਅੰਦਰ?
ਕੌਣ ਦੇਣ ਡਿਆ ਸੀ? ਕੌਣ ਦੇਣ ਡਿਆ ਸੀ? ਜਿਹੜਾ ਉਹਦੇ ਅੰਦਰ ਆਤਮਾ ਸੀ। ਹਾਲੇਲੂਇਆ, ਹਾਲੇਲੂਇਆ। ਕੌਣ ਹੌਸਲਾ ਉਹਨੂੰ ਦੇਣ ਡਿਆ ਸੀ? ਕੋਈ ਲਾਗੇ ਬੈਠਾ ਸਾਥੀ ਨਹੀਂ ਸੀ, ਕੋਈ ਲਾਗੇ ਬੈਠਾ ਮਿੱਤਰ ਨਹੀਂ ਸੀ, ਇੱਕ ਦੇਣ ਡਿਆ ਸੀ। ਉਹ ਸੀ ਕੌਣ? ਯਹੋਵਾ ਦਾ ਪਵਿੱਤਰ ਆਤਮਾ। ਕਿਉਂਕਿ ਮੈਂ ਰਾਤ ਵੀ ਦੱਸਿਆ ਸੀ, ਪ੍ਰਭੂ ਨੇ ਕਿਹਾ, ਮੈਂ ਤਾਂ ਜਾ ਰਿਹਾ, ਪਰ ਤੁਹਾਨੂੰ ਇੱਕ ਮੈਂ ਸਹਾਇਕ ਦੇ ਰਿਹਾ, ਜਿਹੜਾ ਤੁਹਾਡੀ ਹਰ ਟਾਈਮ ਕੀ ਕਰੇਗਾ? ਸਹਾਇਤਾ ਕਰੇਗਾ। ਤੁਹਾਡਾ ਦਿਲ ਨਾ ਘਬਰਾਵੇ। ਹਾਲੇਲੂਇਆ। ਅਸੀਂ ਛੋਟਾ ਰੋਗ ਆਵੇ, ਵੱਡਾ ਆਵੇ ਤੇ ਕੀ ਹੋ ਜਾਂਦੇ? ਝੱਟ ਘਬਰਾ ਜਾਂਦੇ ਵੀ ਇਹ ਹੁਣ ਗੱਲ ਨਹੀਂ ਬਣਨੀ। ਇਹ ਸ਼ਬਦ ਕਦੀ ਨਹੀਂ ਕਹਿਣਾ। ਮੈਂ ਦੁਆ ਕਰਕੇ ਚਲ ਗਿਆ, ਮੈਂ ਕਿਹਾ, ਚਿੰਤਾ ਨਾ ਕਰੋ, ਭਾਈ ਨੂੰ ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ। ਤੇ ਯਿਸੂ ਨੇ ਅੱਜ ਇਹਨੂੰ ਕੁਛ ਨਹੀਂ ਹੋਣ ਦਿੱਤਾ। ਆਮੀਨ ਬੋਲੋ।
ਆਮੀਨ।
ਜੇ 7 ਸਾਲ ਆਪਰੇਸ਼ਨ ਰੁਕ ਸਕਦੇ ਆ ਤੇ ਗੱਲ ਤੇ ਕੁਛ ਨਹੀਂ ਆ। 38 ਸਾਲ ਦਾ ਅਧਰੰਗੀ ਚੰਗਾ ਹੋ ਸਕਦਾ ਤੇ ਪੱਥਰੀ ਯਿਸੂ ਅਗਾੜੀ ਕੋਈ ਵੱਡੀ? ਗੁਰਦੇ ਕਿਹਨੇ ਬਣਾਏ ਆ? ਫੇਫੜੇ ਕਿਹਨੇ ਬਣਾਏ ਆ? ਪਿੱਤਾ ਕਿਹਨੇ ਬਣਾਇਆ ਵਾ? ਨਾੜਾਂ ਕਿਹਨੇ ਬਣਾਈਆਂ ਨੇ? ਸਾਡੀਆਂ ਅੱਖਾਂ ਕਿਹਨੇ ਬਣਾਈਆਂ ਨੇ? ਮੈਂ ਰਾਤੀਂ ਦੱਸਿਆ ਕਿ ਇਹਨਾਂ ਦੀ ਕਦਰ ਕਰਨੀ ਸਿੱਖ ਲਓ, ਇਹਨਾਂ ਅੰਗਾਂ ਦੀ ਕਦਰ ਕਰਨੀ ਸਿੱਖੋ, ਇਸ ਸਰੀਰ ਦੀ ਕਦਰ ਕਰਨੀ ਸਿੱਖੋ। ਇਹਦੇ ਵਾਸਤੇ ਮੇਰੇ ਯਿਸੂ ਮਸੀਹ ਨੇ ਆਪਣੀ ਸਲੀਬ ਤੇ ਕੀ ਦਿੱਤੀ ਆ?
ਜਾਨ।
ਉਹਦਾ ਮੁੱਲ ਦਿੱਤਾ ਹੈ। ਉਹ ਅੱਜ ਇੱਕ ਇੱਕ ਖੂਨ ਦਾ ਤੁਪਕਾ ਤੁਹਾਡੇ ਲਈ ਕੀਮਤੀ ਬਣ ਚੁੱਕਾ ਹੈ। ਹਾਲੇਲੂਇਆ, ਹਾਲੇਲੂਇਆ। ਤੇ ਕੀ ਲਿਖਿਆ? ਹਾਂਜੀ।
ਅਤੇ ਆਪਣੀ ਮੰਜੀ ਚੁੱਕ ਕੇ ਤੁਰਨ ਲੱਗਾ।
ਉਹ ਆਪਣੀ ਮੰਜੀ ਚੁੱਕ ਕੇ ਕੀ ਹੋਣ ਲੱਗਾ? ਤੁਰਨ ਲੱਗਾ।
ਉਹ ਸਬਤ ਦਾ ਦਿਨ ਸੀ।
ਉਹ ਉਦਣ ਸ਼ਬਤ ਦਾ ਦਿਨ ਸੀ।
ਇਸ ਕਰਕੇ ਯਹੂਦੀਆਂ ਨੇ ਉਸ ਨਰੋਏ ਕੀਤੇ ਹੋਏ
ਇਸੇ ਕਰਕੇ ਉਸ ਬੰਦੇ ਨਰੋਏ ਕੀਤੇ ਹੋਏ ਨੂੰ, ਤੰਦਰੁਸਤ ਕੀਤੇ ਹੋਏ ਨੂੰ, ਮਨੁੱਖ ਨੂੰ ਕਿਹਾ, ਇਹ ਤੇ ਅੱਜ ਸ਼ਬਤ ਦਾ ਦਿਨ ਹੈ।
ਮਨੁੱਖ ਨੂੰ ਆਖਿਆ, ਭਈ ਇਹ ਸਬਤ ਦਾ ਦਿਨ ਹੈ। ਤੈਨੂੰ ਮੰਜੀ ਚੁੱਕਣੀ ਯੋਗ ਨਹੀਂ ਹੈ।
ਇਹਨੂੰ ਮੰਜੀ ਚੁੱਕਣੀ ਯੋਗ ਨਹੀਂ ਆ।
ਉਹਨੇ ਉਹਨਾਂ ਨੂੰ ਉੱਤਰ ਦਿੱਤਾ
ਉਹਨੇ ਉਹਨਾਂ ਨੂੰ ਜਵਾਬ ਦਿੱਤਾ ਜਿਹਨੇ ਮੈਨੂੰ ਚੰਗਾ ਕੀਤਾ, ਉਹਨੇ ਮੈਨੂੰ ਆਖਿਆ,
ਕਿ ਜਿਹਨੇ ਮੈਨੂੰ ਚੰਗਾ ਕੀਤਾ, ਉਸੇ ਨੇ ਮੈਨੂੰ ਆਖਿਆ, ਆਪਣੀ ਮੰਜੀ ਚੁੱਕ ਕੇ ਤੁਰ ਪਓ।
ਆਪਣੀ ਮੰਜੀ ਚੁੱਕ ਕੇ। ਉਹਨੂੰ ਇਖਤਿਆਰ ਕਿਹਨੇ ਦਿੱਤਾ? ਉਹਨੂੰ ਹੁਕਮ ਕਿਹਨੇ ਦਿੱਤਾ? ਯਿਸੂ। ਉੱਚੀ ਬੋਲੋ।
ਯਿਸੂ ਮਸੀਹ।
ਯਿਸੂ ਦਾ ਨਾਂ ਲੈਂਦਿਆਂ ਸਾਰੇ ਚਿਹਰੇ ਕੀ ਹੋ ਜਾਂਦੇ ਹੋਣੇ ਚਾਹੀਦੇ ਆ? ਖੁਸ਼ ਹੋ ਜਾਣੇ ਚਾਹੀਦੇ। ਹਾਲੇਲੂਇਆ। ਉਹ ਮੈਨੂੰ ਜਿਹਨੇ ਹੁਕਮ ਦਿੱਤਾ, ਉਹ ਯਿਸੂ ਆ। ਉਹਨੇ ਕਿਹਾ ਮੈਨੂੰ ਚੁੱਕ ਆਪਣੀ ਮੰਜੀ, ਤੇ ਕੀ ਹੋਈ ਪਈ? ਕਿਹੜੇ ਮਨੁੱਖਾਂ ਬੁੜਬੁੜਾਇਆ? ਜਿਹੜੇ ਮਨੁੱਖਾਂ ਨੂੰ ਯਿਸੂ ਦੀ ਕਦਰ, ਜਿਨ੍ਹਾਂ ਮਨੁੱਖਾਂ ਨੂੰ ਯਿਸੂ ਦੀ ਕਦਰ ਤੇ ਜਿਨ੍ਹਾਂ ਨੂੰ ਯਿਸੂ ਦੀ ਪਛਾਣ। ਅੱਜ ਵੀ ਜਿਨ੍ਹਾਂ ਨੂੰ ਯਿਸੂ ਦੀ ਪਛਾਣ ਆ ਗਈ ਨਾ, ਉਹ ਕਦੀ ਦਰ ਦਰ ਤੇ ਧੱਕੇ ਨਹੀਂ ਖਾਂਦੇ। ਹਾਲੇਲੂਇਆ। ਉਹਨਾਂ ਨੂੰ ਪਤਾ ਹੈ ਕਿ ਯਿਸੂ ਸਾਡੇ ਨਾਲ ਹੈ। ਸਾਨੂੰ ਆਸੇ-ਪਾਸੇ ਚੱਲਣ ਦੀ ਜ਼ਰੂਰਤ, ਸਾਨੂੰ ਆਸੇ-ਪਾਸੇ ਵੇਖਣ ਦੀ ਵੀ ਜ਼ਰੂਰਤ ਨਹੀਂ ਆ। ਹਾਲੇਲੂਇਆ।